ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਅੱਜ ਇਹ ਆਪਣਾ ਪੋਸਟਰ ਕਰ ਰਹੇ ਹਾਂ ਰਿਲੀਜ਼ ਤੇ ਸ਼ਾਹਕੋਟ ਦਾ ਉਹ ਕਿਤੇ ਬਾਕੀ ਕੰਪਨੀ ਵਾਲੇ ਸਾਡਾ ਵੀ ਕਿਤੇ ਅੱਜ ਆਜੋ ਅੱਜ ਸੋ ਅਸੀਂ ਸਾਰੇ ਗੁਰੂ ਨੂੰ ਬਹੁਤ ਵਧਾਈ ਦਿੰਨੇ ਪਹਿਲੀ ਪਾਰੀ ਖੇਡਣੀ ਅੱਜ ਇਹਨਾਂ ਨੇ ਪੰਜਾਬੀ ਪੱਦਰ ਤੇ ਇਹ ਪ੍ਰਮਾਤਮਾ ਕਰੇ ਸਫਲ ਹੋਣ ਔਰ ਤੁਸੀਂ ਸਾਰੇ ਡਟ ਕੇ ਸਾਥ ਦਿਓ ਵਹਿ ਤਾਂ तकरीबन ਚੰਗਾ ਹੀ ਲਿਖਦੇ ਆ ਸਾਰੇ ਚੰਗੀ ਨੂੰ ਚੰਗੀ ਲਿਖਦੇ ਆ ਪਰ ਫਿਰ ਵੀ ਕੋਸ਼ਿਸ਼ ਕਰਿਓ ਕਿ ਕਈ ਵਾਰੀ ਕੋਈ ਛੋਟੀ ਮੋਟੀ ਖਾਮੀ ਰਹਿ ਜਾਂਦੀ ਹੈ ਉਹਨੂੰ ਇਗਨੋਰ ਕਰਿਓ ਸਾਥ ਦਿਓ ਦਬ ਅਸੀਂ ਚਾਹੁੰਦੇ ਆ ਤੁਹਾਡਾ ਸਾਥ ਜ਼ਰੂਰੀ ਆਓ ਡਾਇਰੈਕਟਰ ਸਾਹਿਬ ਜੀ ਤੁਸੀਂ ਖਤਮ ਹੋ ਜੂ ਭਾਜੀ ਨੇ ਕਹਿਤਾ ਬਸ ਇੰਨੀ ਬੜੀ ਗੱਲ ਹੈ ਬਿਲਕੁਲ ਅਸੀਂ ਦੇ ਬਣਾ ਕੇ ਭਾਜੀ ਦਿਖਾ ਦਈਏ ਤੇ ਇਹਨਾਂ ਦਾ ਪ੍ਰਵਾਨ ਕਰਦਾ ਵਾਂਸ ਅਗੇਨ ਥੈਂਕ ਯੂ ਬਬੂ ਭਾਜੀ ਤੁਸੀਂ ਟਾਈਮ ਕੱਢ ਕੇ ਆਏ ਨਹੀਂ ਨਹੀਂ ਭਾਈ ਜਾਨ ਨੂੰ ਅਡਾਪਟ ਕੀਤਾ ਆਪਣਾ ਹੀ ਪੈਣਾ ਹੈ ਮਾਨ ਸਾਹਿਬ ਮਾਨ ਸਾਹਿਬ ਗੁਰੂ ਜਿਹੜਾ ਗੁਰੂ ਰੰਧਾਵਾ ਹੈ ਨਾ ਜੋ ਮੇਂਡਾ ਦਾ ਆਰਟਿਸਟ ਆ ਜੀ ਨੇ ਸਾਨੂੰ ਬਹੁਤ ਵੱਡੇ ਲੈਵਲ ਤੇ ਪੰਜਾਬ ਨੂੰ ਪ੍ਰੇਜ਼ੈਂਟ ਕੀਤਾ ਆ ਨਾਲ ਹੀ ਨਾਲ ਵੱਡਿਆਂ ਦੀ ਇੱਜ਼ਤ ਕਰਨਾ ਔਰ ਨਾਲ ਬਰਾਬਰ ਦੇ ਨਾਲ ਪਿਆਰ ਰਹਿਣਾ ਛੋਟਿਆਂ ਨੂੰ ਪਿਆਰ ਕਰਨਾ ਗੁਰੂ ਰੰਧਾਵਾ ਦੇ ਬਹੁਤ ਕੁਝ ਦੇ ਪਰਿਆ ਹੋਇਆ ਜੀ ਜੀ ਇਹ ਸੰਸਕਾਰ ਹੈ ਜੀ ਪਰਿਵਾਰ ਵੱਲੋਂ ਦਿੱਤੇ ਸੰਸਕਾਰ ਹੈ ਦੇਖੋ ਕੀ ਹੁੰਦਾ ਜਦੋਂ ਆਪਾਂ ਜ਼ਿੰਦਗੀ ਚ ਕਿਸੇ ਸਫ਼ਰ ਤੇ ਤੁਰਦੇ ਆ ਤਾਂ ਸਫ਼ਰ ਤਾਂ ਸਾਰੇ ਸ਼ੁਰੂ ਕਰਦੇ ਆ ਕਿਸੇ ਨੇ ਪੱਤਰਕਾਰ ਬਣਨਾ ਕਿਸੇ ਨੇ ਆਰਟਿਸਟ ਬਣਨਾ ਕਿਸੇ ਨੇ ਅਫਸਰ ਬਣਨਾ ਉਹ ਸਫ਼ਰ ਚ ਫਿਰ ਆਪਾਂ ਇੱਕ ਦੂਜੇ ਨੂੰ ਮਿਲਦੇ ਆ ਜੇ ਆਪਾਂ ਚੰਗੀਆਂ ਗੱਲਾਂ ਕਰਾਂਗੇ ਤਾਂ ਅੱਗੇ ਸਾਰਾ ਕੁਝ ਚੰਗਾ ਹੋਊਗਾ ਦੇਖੋ ਮੁਖਾਲਫਤ ਕਰ ਲੈਣੀ ਬਹੁਤ ਸੌਖੀ ਹੈ ਮੰਨ ਲਓ ਇੱਕ ਫਿਲਮ ਆਉਂਦੀ ਹੈ ਫਿਲਮ ਚ ਕੋਈ ਤਰੁੱਟੀਆਂ ਰਹਿ ਸਕਦੀਆਂ ਔਰ ਕਿਉਂਕਿ ਫਿਲਮ 2-300 ਬੰਦਾ ਰੜਕੇ ਬਣਾਉਂਦਾ ਜਿੱਦਾਂ ਹੁਣ ਡਾਇਰੈਕਟਰ ਸਾਹਿਬ ਹੈ ਇਹਨਾਂ ਨਾਲ ਬਹੁਤ ਵੱਡੀ ਟੀਮ ਹੈ ਕਿਤੇ ਕੋਈ ਖਾਮੀ ਉਹ ਨਿਊਟਰਲੀ ਰਹਿ ਜਾਂਦੀ ਹੈ ਆਪਾਂ ਉਹ ਉਸ ਇੱਕ ਪਾਸੇ ਤਾਂ ਆਪਾਂ ਕਹਿੰਨੇ ਕਿ ਸਿਰ ਮਾ ਆਪਣਾ ਗਰੋ ਨਹੀਂ ਕਰਦਾ ਦੂਜੇ ਪਾਸੇ ਫਿਰ ਆਪਾਂ ਇੱਕ ਦੂਜੇ ਨੇ ਲੱਤਾਂ ਵੀ ਖਿੱਚਦੇ ਆ ਉਹ ਗਲਤ ਹੋ ਜਾਂਦਾ ਤੋ ਸਾਰੀਆਂ ਚੀਜ਼ਾਂ ਛੱਡ ਕੇ ਕਿਸੇ ਇੱਕ ਚੀਜ਼ ਨੂੰ ਫੜ ਲੈਣਾ ਉਹ ਚੰਗੀ ਗੱਲ ਹੀ ਤੋ ਮੈਂ ਚਾਹੁੰਦਾ ਕਿ ਪੋਜ਼ਿਟਿਵ એનર્ਜੀ ਮਿਲੇ ਹਰ ਪਾਸੇ ਉਹ ਔਰ ਤੁਸੀਂ ਸਾਰੇ ਡਟ ਕੇ ਸਾਥ ਦੇ ਰਹੇ ਹੋ ਮਾਤਾ ਤੁਹਾਨੂੰ ਕੀ ਲੱਗਿਆ ਜੀ ਸ਼ਾਟ ਕੋਡ ਦਾ ਟ੍ਰੇਲਰ ਯਾਰ ਘਰ ਦੀ ਫਿਲਮ ਹੈ ਇਹ ਥੋੜੀ ਇਹ ਛੋਟਾ ਭਰਾ ਹੈ ਸਾਡਾ ਚੰਗਾ ਹੈ ਤੁਸੀਂ ਕੀ ਵੀ ਕਰ ਰਹੇ ਹੋ ਮਾਨ ਸਾਹਿਬ ਸਾਡੇ ਬੰਦੇ ਨੇ ਤੁਹਾਨੂੰ ਇੰਨੇ ਟਾਈਮ ਤੋਂ ਇਹਨਾਂ ਦਾ ਕਰਨ ਕਰ ਰਹੇ ਨੇ ਔਰ ਬੱਚਾ ਬੱਚਾ ਇਹਨਾਂ ਦੇ ਗਾਣੇ ਸੁਣ ਸੁਣ ਕੇ ਵੱਡਾ ਹੋਇਆ ਹੈ ਇੱਕ ਖਾਬ ਹੁੰਦਾ ਹੈ ਨਾਮ ਸੁਣਨਾ ਤੁਸੀਂ ਕੀ ਕਹਿ ਜਾਓਗੇ ਹਾਜ਼ਰ ਦਿਖ ਲਈ ਜੀ ਮੈਂ ਹਮੇਸ਼ਾ ਪਹਿਲੇ ਦਿਨ ਤੋਂ ਜਦੋਂ ਆ ਮੈਨੂੰ ਨਹਾਬੈਸ਼ਮਨ ਤੋਂ ਜਾਣਦਾ ਭਾਈ ਮੈਨੂੰ ਹੁਣੇ ਜਾਨਣਾ ਸ਼ੁਰੂ ਕੀਤਾ ਵਾ ਤੇ ਮੈਂ ਸ਼ੁਰੂ ਤੋਂ ਲੈ ਕੇ ਅੱਜ ਤੱਕ ਭਾਈ ਦਾ ਹੀ ਫੈਨ ਆ ਜੀ ਤੇ ਹਮੇਸ਼ਾ ਇੰਟਰਵਿਊਸ ਵੀ ਕਹਿੰਦਾ ਰਿਹਾ ਵਾਂ ਜਿਹੜੇ ਚੀਜ਼ਾਂ ਇਹਨਾਂ ਨੂੰ ਮੈਨੂੰ ਪਤਾ ਹੁੰਦੀਆਂ ਇਹਨਾਂ ਦੇ ਬਾਰੇ ਮੈਨੂੰ ਪਤਾ ਹੁੰਦੀਆਂ ਨੇ ਕਿਉਂਕਿ ਐਸਾ ਫੈਨ ਤੁਸੀਂ ਪਿੱਛੇ ਤੋਂ ਦੂਰੋਂ ਵੇਖ ਰਹੇ ਹੋ ਨੇ ਬਹੁਤ ਟਾਈਮ ਤੋਂ ਤੇ ਮੈਂ ਭਾਈ ਨੂੰ ਬਹੁਤ ਪਿਆਰ ਕਰਦਾ ਵਾਂ ਆ ਪਹਿਲਾਂ ਮੈਨੂੰ ਖੁਦ ਵੀ ਨਹੀਂ ਪਤਾ ਵੀ ਮੈਂ ਇੰਨਾ ਪਿਆਰ ਕਿਉਂ ਕਰਦਾ ਹਾਂ ਕਿਉਂਕਿ ਕਈ ਵਾਰ ਪਰਿਵਾਰ ਤੋਂ ਬਾਅਦ ਤੁਹਾਨੂੰ ਕੋਈ ਕਿਸੇ ਦਾ ਆਪਣਾ ਪਰਿਵਾਰ ਦਿੱਕੇ ਉਹ ਬੜੀ ਵੱਡੀ ਗੱਲ ਹੁੰਦੀ ਹੈ ਤੇ ਮੈਨੂੰ ਭਾਜੀ ਜਿਹਾ ਆਪਣਾ ਪਰਿਵਾਰ ਹੀ ਦਿੱਤਾ ਭਾਜੀ ਮੇਰੇ ਵੱਡੇ ਵਾਂਗੂ ਨੇ ਤੇ ਮੈਂ ਆਲਵੇਜ਼ ਭਾਜੀ ਦੇ ਫੁੱਟਸਟੈਪਸ ਤੇ ਚੱਲਣ ਦੀ ਕੋਸ਼ਿਸ਼ ਕੀਤੀ ਤੇ ਅੱਗੇ ਵੀ ਇਹੇ ਕਰਦਾ ਰਵਾਂਗੇ ਕੱਲ ਮੈਂ ਮਾਨ ਸਾਹਿਬ ਮਾਫੀ ਮੰਗਣਾ ਪਹਿਲਾਂ ਹੀ ਮੈਨੂੰ ਕੁੱਟਿਓ ਨਾ ਤੁਸੀਂ ਇੱਕ ਪਰਸਨਲ ਗੱਲ ਰਿਵੀਲ ਕਰਨ ਲੱਗੇ ਆ ਮਾਨ ਸਾਹਿਬ ਨਾ ਤਾਂ ਕਿਸੇ ਨਾਲ ਫਿਲਮ ਕਰਦੇ ਨਾ ਗਾਣੇ ਕਰਦੇ ਤੁਹਾਡੇ ਨਾਲ ਗਾਣਾ ਵੀ ਕਰ ਲਿਆ ਫਿਲਮ ਵੀ ਕਰ ਲਿਆ ਇਤਨੀ ਕੀ ਆ ਤੁਹਾਡੇ ਰਿਸ਼ਤੇ ਦੇ ਵਿੱਚ ਕੀ ਖਾਸ ਗੱਲ ਆ ਮਾਪ ਸਾਹਿਬ ਨੂੰ ਉਹਨੂੰ ਮਨਾ ਹੀ ਨਹੀਂ ਕੀਤਾ ਮਤਲਬ ਦੇਖੋ ਜ਼ਿੰਦਗੀ ਸਤਕਾਰ ਹੈ ਪਿਆਰ ਆਪਾਂ ਕਿਸੇ ਨੂੰ ਪਿਆਰ ਕਰਦੇ ਨਾ ਤੂੰ ਸਾਹਮਣੇ ਇਹਦਾ ਦੋ ਕਦਮ ਅੱਗੇ ਭਰ ਲੈਂਦਾ ਸੋ ਮੈਨੂੰ ਲੱਗਦਾ ਹੈ ਕਿ ਜਿਹਨੇ ਜ਼ਿੰਦਗੀ 'ਚ ਇਹ ਸਿੱਖ ਲਿਆ ਕਿ ਮੈਂ ਚੰਗਾ ਬੋਲਣਾ ਤੇ ਚੰਗੀ ਗੱਲ ਕਰਨੀ ਉਹ ਤੁਹਾਡਾ ਮਿਆਰ ਤੇ ਤੁਹਾਡੀ ਖਾਨਦਾਨੀ ਦੱਸ ਦਿੰਦੀ ਹੈ ਕਿ ਤੁਸੀਂ ਕਿਸ ਤਰ੍ਹਾਂ ਦੀ ਪਰਮਿਸਚਪੈ ਨਿਕਲਿਓ ਸੋ ਮੈਨੂੰ ਲੱਗਦਾ ਇੱਕ ਅੱਛਾ ਸੰਸਕਾਰ ਹੈ ਅਸੀਂ ਵੀ ਆਪਦੇ ਸੀਨੀਅਰ ਜਦੋਂ ਮਿਲਦੇ ਆ ਮੈਂ ਤਾਂ ਕਈ ਵਾਰੀ ਬੈਠਦਾ ਵੀ ਨਹੀਂ ਮਖੜੀ ਜਾਂਦਾ ਅੱਜ ਵੀ ਉਹਦੇ ਸਤਿਕਾਰ ਕਰਦਾ ਸੀ ரைਟ ਹਾਂ ਸੋ ਅੱਜ ਦੇ ਸ਼ਾਹਕੋਟ ਦੀ ਗੱਲ ਕਰਨੀ ਆ ਆਪਾਂ ਬੜੀ ਹੋਰ ਕਮਾਲ ਦੀ ਹੋਣ ਵਾਲੀ ਐ ਕਿਹਨਾਂ ਦੀ ਹੋਣ ਵਾਲੀ ਆ 2/7 3/7 ਸੋਰੀ ਇੱਕ ਫਿਲਮ ਦੀ ਹੋਣ ਵਾਲੀ ਆ ਵੈਸੇ ਸ਼ਾਹਕੋਟ ਲਈ ਕਿੱਥੇ ਆ ਪਰ ਉਹ ਕਿਹਦੀ ਸਪੈਸ਼ਲ ਚੀਜ਼ ਆ ਉਹਦੀ ਵੀ ਗੱਲ ਹੋਣੀ ਚਾਹੀਦੀ ਐ ਕਿਉਂਕਿ ਇਹ ਤਾਂ ਕਦੇ ਹੋਇਆ ਨਹੀਂ ਪਹਿਲਾਂ ਸ਼ੌਂਕੀ ਦੀ ਗੱਲ ਨਹੀਂ ਕਰ ਰਹੇ ਆ ਮੈਂ ਸਾਹਿਬ ਨੇ ਪਹਿਲਾਂ ਇਹਨੂੰ ਪਹਿਲਾਂ ਪਹਿਲਾਂ ਕਾਲਾ ਬਹੁਤ ਹੈ ਕਿਹੜੇ ਪਿੰਡ ਪਿੰਡ ਗਿਆ ਇਹ ਕਾਲਾ ਦਰਵਾਜ਼ਾ ਬੰਦ ਕਰੀ ਯਾਰ ਆ ਦਰਵਾਜ਼ਾ ਬੰਦ ਕਰੋ ਵੀਰ ਦਰਵਾਜ਼ਾ ਬੰਦ ਕਰਵਾ ਲਓ ਪਲੀਜ਼ ਹੋ ਗਿਆ ਵੀ ਇਹ ਅੱਪ ਬੱਡੀ ਇਹ ਆਪਣੇ ਵਾਲੀ ਨੂੰ ਸਰ ਆਪਣੇ ਵਲੇ ਤੇ ਫਿਰ ਇਟਾ ਮਤਲਬ ਇਹ ਮੁੰਡੇ ਕਾਤੇ ਬੁਲਾਇਆ ਜੇ ਤੁਸੀਂ ਉੱਥੇ ਖੜੂ ਕੋਣਾ ਕੋਈ ਸਾਥ ਤਾਂ ਲੈ ਲਓ ਇਹਨਾਂ ਸਾਥ ਦਰਵਾਜ਼ਾ ਤੇ ਖੜੇ ਹੋ ਜਾਓ ਇੱਕ ਬੰਦਾ ਖੜਾ ਆਸ ਕਾਲ ਦਾ ਰੀਜ਼ਲਟ ਤਾਂ ਕੀ ਹੈ ਜੀ ਸ਼ਾਹੂ ਖਾਨ ਸਮਾਨ ਕਰ ਇਕੱਠੇ ਹੁੰਦੇ ਆ ਸਾਡੇ ਇੱਥੇ ਇਕੱਠੇ ਨਹੀਂ ਹੁੰਦੇ ਵੱਡੇ ਆ ਤੇ ਇਹ ਹੋਇਆ ਇਹ ਬਹੁਤ ਕਮਾਲ ਦੀ ਗੱਲ ਐ ਅਪਰੀਸ਼ੀਏਟ ਕਰਨੀ ਚਾਹੀਦੀ ਹੈ ਸਾਡੇ ਨੂੰ ਦੇਖੋ ਜੇ ਤੁਸੀਂ ਇਸ ਤਰ੍ਹਾਂ ਖੜ੍ਹ ਗਏ ਨਾ ਇੱਕ ਦੂਜੇ ਨਾਲ ਤਾਂ ਇਹ ਸਿਨੇਮਾ ਬਹੁਤ ਵੱਡਾ ਹੋ ਜਾਊਗਾ ਪ੍ਰੋਬਲਮ ਕੀ ਹੁੰਦੀ ਹੈ ਕਿ ਜਿਹੜੀ ਯਾਰ ਜੇਡ ਬੰਦ ਕਰੋ ਗਏ ਨਾ ਯਾਰ ਉਸ ਤੇ ਕੁੜਾ ਆ ਬੰਦ ਕਰੋ ਜੇਡ ਬੰਦ ਕਰੋ ਕੀ ਹੁੰਦਾ ਜਿਹੜੀ ਸਾਡੇ ਖਬਰ ਲੱਗਦੀ ਇੱਥੋਂ ਜਿਹੜੀ ਬਣਦੀ ਹੈ ਖਬਰ ਉਹਨੂੰ ਛੋਟੀ ਸਮਝਿਆ ਜਾਂਦਾ ਹੈ ਜਿਹੜੀ ਬਾਇਆ ਬੰਬੇ ਹੁੰਦੀ ਉਹਨੂੰ ਬਹੁਤ ਵੱਡੀ ਸਮਝਿਆ ਜਾਂਦਾ ਹੈ ਉੱਥੇ ਚਾਹ ਪੱਲੇ ਕੱਖ ਨਾ ਹੋਵੇ ਹੈਨਾ ਉਹ ਇਹ ਇਹ ਆਤ ਛੱਡਣੀ ਪਊਗੀ ਸਾਊਥ ਨੇ ਇਹ ਖਤਮ ਕਰ ਦਿੱਤੀ ਕਿ ਜ਼ਰੂਰੀ ਨਹੀਂ ਖਬਰ ਬੰਬੇ ਤੋਂ ਚੱਲੇ ਉਹ ਕਹਿੰਦੇ ਚਨਈ ਤੋਂ ਵੀ ਚੱਲੂਗੀ ਤੋਂ ਜਿੱਦਣ ਖਬਰ ਸਾਡੇ ਚੰਡੀਗੜ੍ਹ ਮੋਹਾਲੀ ਚ ਜਾਂ ਸਾਡੇ ਜਲੰਧਰ ਅੰਮ੍ਰਿਤਸਰ ਤੋਂ ਚੱਲਣ ਲੱਗੀ ਫਿਰ ਇਹ ਆਪੇ ਸਾਰਾ ਕੁਝ ਵੱਡਾ ਹੋ ਜਾਣਾ ਹੈ ਜਦੋਂ ਤੁਸੀਂ ਇਹ ਸਮਝਣ ਲੱਗ ਗਏ ਕਿ ਜਿਹੜੇ ਸਾਡੇ ਬੰਦੇ ਐ ਅਸੀਂ ਪਹਿਲਾਂ ਇਹ ਨਾ ਇਹਨਾਂ ਦੀ ਗੱਲ ਕਰਨੀ ਐ ਸਾਡੀ ਖਬਰ ਚ ਸਾਡੇ ਮੁੰਡੇ ਹੋਣੇ ਚਾਹੀਦੇ ਆ ਸਾਡੇ ਗੀਤਾ ਚ ਤੁਹਾਡੀ ਗੱਲ ਹੋਣੀ ਚਾਹੀਦੀ ਐ ਫਿਰ ਇਹ ਇੰਡਸਟਰੀ ਬਹੁਤ ਵੱਡੀ ਹੋ ਜੂਗੀ ਔਰ ਬਹੁਤ ਗਰੋ ਕਰ ਜੂਗੀ ਔਰ ਮੈਨੂੰ ਮੈਨੂੰ ਲੱਗਦਾ ਕਿ ਜਿਸ ਹਿਸਾਬ ਨਾਲ ਸਾਡੇ ਮੁੰਡੇ ਜਾਂ ਹਰਿਆਣੇ ਦੇ ਨਵੇਂ ਬੱਚੇ ਵੀ ਹੁਣ ਬਹੁਤ ਗਾਉਣ ਲੱਗੇ ਉਹਨਾਂ ਨੇ ਆਪਣੀ ਲੈਂਗੁਏਜ ਪੜ੍ਹ ਲਈ ਔਰ ਬਹੁਤ ਅੱਛੀ ਗੱਲ ਐ ਖੇਤਰੀ ਭਾਸ਼ਾ ਮਜ਼ਬੂਤ ਹੋ ਰਹੀ ਐ ਤੇ ਬਹੁਤ ਛੇਤੀ ਜੇ ਅਜੇ ਤਾਂ ਸ਼ਾਇਦ ਵੋਟਾਂ ਚੱਲਦੀਆਂ ਆ ਪੈਣੀ ਹੈ ਨਾ ਹਾਂਜੀ ਹਾਂਜੀ ਉਹ ਛੇਤੀ ਸ਼ਾਇਦ ਉੱਥੇ ਵੀ ਕੋਈ ਫਿਲਮ ਸਿਟੀ ਦਾ ਚੱਲ ਰਿਹਾ ਜੋ ਪੰਜਾਬ ਵੀ ਤਿਆਰੀ ਕਰ ਰਿਹਾ ਉਹ ਵੀ ਕਰ ਰਿਹਾ ਗੱਲ ਵੱਡੀ ਹੋ ਜਾਣੀ ਹੈ ਪਰ ਐਦਾਂ ਹੀ ਜੁੜੇ ਰਹੀਏ ਇੱਕ ਦੂਜੇ ਦੀਆਂ ਖਾਮੀਆਂ ਛੋਟੀਆਂ ਮੋਟੀਆਂ ਢੱਕਦੀਏ ਬਸ ਹਰਿਆਣੇ ਵਾਲੇ ਕਹਿੰਦੇ ਵੀ ਬੱਗੂ ਮਾਤੂ ਲੈ ਕੇ ਆਣਾ ਹਰਿਆਣੇ ਕਿਰ ਕਿਰ ਬਿਆੜੀ ਵੀ ਕਿਰ ਸਾਹ ਦੇ ਵਿੱਚ ਹਾਲ ਹਾਜ਼ਰ ਆ ਸੀ ਕੋਈ ਕੀ ਬਾਤ ਹੈ ਬਹੁਤ ਵੱਡੀ ਗੱਲ ਹੈ ਗੁਰੂ ਨਾਨਕ ਦੀ ਇੱਕ ਹੋਰ ਖਾਸ ਗੱਲ ਇਹ ਵੀ ਕਿ ਉਹਨੇ ਮਾਨ ਸਾਹਿਬ ਦਾ ਵੀ ਗਾਣਾ ਪਾਇਆ ਤੁਹਾਡਾ ਸਾਹਿਬ ਦਾ ਹਾਂ ਤੋਂ ਇਹ ਵੀ ਮਤਲਬ ਵੱਡੇ ਨੂੰ ਲੈ ਕੇ ਚੱਲਣੇ ਬੱਬਰ ਸਾਹਿਬ ਫਿਲਮ ਦੇ ਵਿੱਚ ਨੇ ਜ਼ਰੂਰੀ ਨਾਲੇ ਭਾਜੀ ਤੁਸੀਂ ਗੱਲ ਕੀਤੀ ਇੱਥੋਂ ਚੱਲਣੀ ਚਾਹੀਦੀ ਹੈ ਸੁੱਚਾ ਸੂਰਮਾ ਦੇ ਸ਼ਾਹਕੋਟ ਸ਼ੁਰੂ ਪੰਜਾਬ ਤੋਂ ਹੀ ਆਨੇ ਪ੍ਰੋਮੋਸ਼ਨ ਵੀ ਇੱਥੋਂ ਹੀ ਕੀਤੀ ਹੈ ਤੇ ਲਾਂਚ ਵੀ ਇੱਥੇ ਹੀ ਆ ਅਸੀਂ ਉਹ ਰੂਟ ਹੀ ਨਹੀਂ ਫੜਿਆ ਬੰਬੇ ਵਾਲਾ ਨਹੀਂ ਅਸੀਂ ਮੈਂ ਨਿੱਜੀ ਤੌਰ ਤੇ ਇਹ ਗੁਰੂ ਵੀ ਜਾਂ ਸਾਡੀ ਇਹ ਟੀਮ ਵੀ ਮੇਰੀ ਇਹ ਹੀ ਪ੍ਰਾਇੋਰਟੀ ਹੈ ਕਿ ਸਾਡੇ ਸਾਡੇ ਮੁੰਡੇ ਖਬਰਾਂ ਲਾਉਣ ਮੈਂ ਅਸੀਂ ਵਰਲਡ ਵਾਈਡ ਕੰਮ ਵੀ ਕਰਦੇ ਆਂ ਸ਼ੋਅ ਵੀ ਕਰਦੇ ਆਂ ਸਾਡੇ ਮੁੰਡੇ ਕਰਾਉਣੇ ਮੈਂ ਕਾਰਪੋਰੇਟ ਤੋਂ ਪਰੇ ਇਸੇ ਲਈ ਆਂ ਕਿ ਸਾਡੇ ਮੁੰਡਿਆਂ ਨੂੰ ਰੋਜ਼ਗਾਰ ਮਿਲੇ ਜਿੱਥੇ ਚਾਰੇ ਪਾਸੇ ਅਸਿਓ ਹੋਈ ਹੈ ਸੋ ਇਸ ਕੋਸ਼ਿਸ਼ ਨਾਲ ਜੇ ਆਪਾਂ ਚੱਲਦੇ ਰਵਾਂਗੇ ਖਿੱਚ ਲਾਂਗੇ ਕੰਮ ਕੋਈ ਕੀ ਗੁਰੂਬਾਜੀ ਕਹਿੰਦੇ ਜਾਂਦੇ ਹੁਣ ਕੀ ਦੇ ਵਿੱਚ ਦਿਨ ਦੇ ਵਿੱਚ ਵੀ ਕੰਮ ਹੋਵੇ ਜਾਂ ਤੁਸੀਂ ਕਹਿ ਸਕਦੇ ਹੋ ਕਿ ਸਾ ਮੈਨੂੰ ਕੁਝ ਵੀ ਨਾ ਆਈ ਹੋਵੇ ਉਹ ਵੀ ਇਦਾਂ ਦੀ ਗੱਲ ਹੈ ਜੀ ਤੈਨੂੰ ਕੁਝ ਨਹੀਂ ਨਹੀਂ ਮੈਂ ਦੱਸਣੀ ਹੈ ਪਰ ਬਾਜੀ ਦਾ ਧੰਨਵਾਦ ਆ ਅ ਅੱਜ ਵੀ ਪਹਿਲਾਂ ਵੀ ਹਮੇਸ਼ਾ ਬਾਜੀ ਅੱਜ ਇਸ ਇੱਥੇ ਆਏ ਨੇ ਮਿਲਦਾ ਸਾਡੀ ਫਿਲਮ ਦਾ ਥ੍ਰਿਲਰ ਵੀ ਅੱਜ ਲਾਂਚ ਹੋਇਆ ਪੋਸਟਰ ਵੀ ਤੇ ਅਨਾਉਂਸਮੈਂਟ ਵੀ ਅੱਜ ਹੀ ਅੱਜ ਦਿਨ ਬਾਜੀ ਨੇ ਆ ਕੇ ਕੀਤੀ ਆ ਇਹ ਮਤਲਬ ਖਤਮ ਆ ਗੱਲਬਾਤ ਇੱਥੇ ਹੁਣ ਠੀਕ ਹੈ ਜੀ ਥੈਂਕ ਯੂ ਥੈਂਕ ਯੂ ਗਾਇਜ਼